ਆਏ ਗੇੜਾ ਦੇ ਕੇ ਮੁੜ ਗਏ। ਕੀ ਕਿੰਨੀ ਕੁ ਗੱਲ ਹੈਗੀ ਇਹ? ਮਸਲਾ ਤਾਂ ਦੱਸ- ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮ MLA ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਪ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਕੋਈ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ। ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ। ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮ ਨਹੀਂ ਦਿੰਦੇ ਵੀ ਕੀ ਗਰੀਬਾਂ ਦਾ ਪਾਣੀ ਆ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਿਹੜੇ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ ਅੱਜ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ। ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਕਿਉਂ MLA ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇਹਨਾਂ ਦੀ ਜ਼ਿੰਦਗੀ ਆ, ਇਹਨਾਂ ਦੀਆਂ ਗੱਡੀਆਂ। ਇਹ ਸਾਡੇ ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ, ਇੱਥੇ ਬਹੁਤ ਮਸ਼ਹੂਰ ਆ ਅਸੀਂ ਵੀ ਇੱਥੇ ਕੋਈ ਗੰਦਗੀ ਨਹੀਂ, ਕੁਛ ਨਹੀਂ ਹੈਗਾ। ਨਹੀਂ ਹੁੰਦਾ ਜੀ ਇਹ, ਤੁਸੀਂ ਨਹੀਂ ਹੁੰਦਾ ਹੈਗਾ। ਨਹੀਂ, ਇਹ ਤਿੰਨ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ ਦਸ ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ।
ਪਿੱਛੇ ਨੂੰ ਮੜ।
ਤੁਸੀਂ ਦਸ ਮਿੰਟ ਖੜ ਕੇ ਦੇਖੋ ਇੱਥੇ, ਇਹ ਤਿੰਨ ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ? ਤੇ ਕੁਛ ਨਹੀਂ ਹੁੰਦਾ ਹੈਗਾ, ਨਹੀਂ ਹੁੰਦਾ ਹੈਗਾ। ਇਹ ਵਾਅਦੇ ਨੇ ਤੁਹਾਡੇ ਝੂਠੇ, ਕੁਛ ਨਹੀਂ ਹੈਗਾ ਇੱਥੇ।
ਨਾ ਕੋਈ ਪਾਣੀ ਦੀ ਸਹੂਲਤ ਹੈਗੀ,
ਨਹੀਂ, ਖੜ ਜਾਓ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਨਹੀਂ, ਅਸੀਂ ਅੱਕੇ ਪਏ ਆ ਇਸ ਗੱਲ ਤੋਂ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਨਾਲਾ ਕੱਢਣਾ ਹੈਗਾ?
ਆਪਣਾ ਨਗਰ ਕੌਂਸਲ ਵਾਲੇ,
ਗੰਦਗੀ ਦੇ ਵਿੱਚ ਸਾਡਾ ਬੁਰਾ ਹਾਲ ਹੈ, ਅਸੀਂ ਅੱਕੇ ਪਏ, ਸਾਨੂੰ ਰਹਿਣਾ ਮੁਸ਼ਕਲ ਹੋਇਆ ਪਿਆ। ਨਹੀਂ ਜੀ ਨਹੀਂ, ਇਹ ਕੋਈ ਸਰਕਾਰ ਨਹੀਂ ਕਰਦੀ।
ਨਗਰ ਕੌਂਸਲ ਦੇ ਬੰਦੇ।
ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ, ਸਭ ਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ, ਖੜ ਜਾ ਇੱਕ ਮਿੰਟ, ਤੀਜੀ ਸਰਕਾਰ ਆਈ, ਅਸੀਂ ਕਿਉਂ ਬਰ- ਬਣਾਈ? ਅਸੀਂ ਕਿਉਂ ਬਣਾਈ ਤੀਜੀ ਸਰਕਾਰ?
ਕੋਈ ਨਾ, ਆ ਜਾ, ਆ ਜਾ।
ਨਹੀਂ ਹੁੰਦਾ ਜੀ ਇਹ।
ਕੋਈ ਨਾ, ਕੋਈ ਕੋਈ ਨਾ ਭਾਈ, ਕੋਈ ਨਾ, ਰੁਕ।
ਉਹਦਾ ਕਾਰਨ ਇਹ ਸੀਗਾ ਵੀ ਉਹ ਪਾਣੀ ਸਾਰਾ ਸੂਏ 'ਚ ਪੈਂਦਾ ਸੀ।
ਆਹ ਸੂਏ 'ਚ ਪੈਂਦਾ ਸੀ ਜੀ। ਹੁਣ ਇਹ ਲਵੋ ਲਵੋ ਦੀ ਉਹ ਜ- ਦੁਕਾਨ ਪਿੱਛੇ ਘੱਟ ਬਣਾਈ ਹੈ ਨਾ, ਇਹ ਜਗ੍ਹਾ ਛੱਡੀ ਵੀ ਲਵੋ ਦੀ ਪਾਈਪ ਦਾ ਬਣਵਾ।
ਹਾਂ
ਇਹ ਕਈਆਂ ਨੇ ਦੁਕਾਨਾਂ ਵਿੱਚ ਬਣਾ ਲਈਆਂ, ਰਸਤਾ ਬੰਦ ਹੋ ਗਿਆ।
ਹਾਂ।
ਇਹ ਲਵੋ ਜਗ੍ਹਾ ਪੰਜ ਫੁੱਟ ਜਗ੍ਹਾ ਹੈਗੀ ਹੈ ਪਾਣੀ ਇੱਧਰ ਲੰਘਾਉਣ ਵਾਸਤੇ।
ਤੋਂ ਬਾਅਦ ਆਪਣਾ ਜਿਹੜਾ ਸੌ ਪਰਸੈਂਟ ਜਿਹੜਾ ਸੋਲੂਸ਼ਨ ਆ ਉਹ ਨਿਕਲੂਗਾ, ਉਹ ਲੋਕਾਂ ਨਾਲ ਆਪਾਂ ਰਾਏ ਕਰਨਾ ਹੈ। ਤਾਂ ਹੀ ਆਪਾਂ ਇਕੱਠੇ ਹੋਏ ਆ ਵੀ ਜਿਹੜਾ ਆਪਾਂ ਭਾਈ ਚਾਰ ਪੈਸੇ ਲਾਵਾਂਗੇ, ਕੋਈ ਖਰਚਾ ਕਰੂ ਸਰਕਾਰ, ਵੀ ਉਹ ਵਿਅਰਥ ਨਾ ਜਾਵੇ, ਉਹਦਾ ਕੋਈ ਆਪਾਂ ਨੂੰ ਫਾਇਦਾ ਮਿਲੂਗਾ। ਆਪਾਂ ਇਸ ਲਈ ਆਪਾਂ ਸਾਰੇ ਇਕੱਠੇ ਹਾਂ। ਤੁਹਾਡੀ ਜਿਹੜੀ ਹੁਣ ਆਪਣੀ ਉਰੇ ਪਾਈਪਲਾਈਨ ਦੀ ਪ੍ਰਪੋਜ਼ਲ ਹੈ, ਉਹ ਹੈ ਕੀ ਹੈ, ਸਾਨੂੰ ਐਕਚੁਅਲ ਦੇ ਵਿੱਚ ਇਹਨਾਂ ਨੂੰ ਆਪਾਂ ਦਿਖਾ ਦਿੰਦੇ ਆ ਕਿੱਥੋਂ ਪਾਈਪਾਂ ਪੈਣੀਆਂ ਨੇ, ਕਿੱਥੋਂ ਕੀ ਹੋਣਾ, ਠੀਕ ਹੈ, ਤੇ ਉਹਦਾ ਆਪਾਂ ਹੱਲ ਆਪਾਂ ਕਰ।
ਇਹਦੇ ਬੱਚਿਆਂ ਦਾ ਬੁਰਾ ਹਾਲ ਹੈ, ਸਾਡਾ ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਹੈ। ਘਰਾਂ ਵਾਲੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਇੱਥੇ। ਇਹਦਾ ਹੱਲ ਤਾਂ ਕੋਈ ਹੋਵੇ। ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ। ਕੀ ਕਿੱਡੀ ਕੁ ਗੱਲ ਹੈਗੀ ਇਹ?
ਕਿਵੇਂ ਦਿਖ ਗਿਆ ਇਹਨੂੰ ਇੱਥੇ?
ਇਹ ਕੀ ਕਰੂਗੀ ਨਾਲੇ?
ਨਹੀਂ, ਅੱਜ ਇਹਨੂੰ ਕਿਵੇਂ ਦਿਖ ਗਿਆ ਇੱਥੇ ਨਾਲਾ ਬੰਦ ਕਰਨਾ ਵੀ ਖੋਲਣਾ ਹੈਗਾ ਇਹ? ਅੱਜ ਰਸਤਾ ਸਾਫ਼ ਹੋ ਰਿਹਾ, ਬਾਕੀ ਜਨਤਾ ਜਨਤਾ ਨਹੀਂ ਹੈਗੀ, ਉਹਨਾਂ ਦੀ ਕੋਈ ਜ਼ਿੰਦਗੀ ਨਹੀਂ।
ਉਹ ਤਾਂ ਲੈ ਕੇ ਬਸ ਆਏ ਆ, ਪਤਾ ਲੱਗਿਆ ਵੀ
ਆ ਗਈ, ਦੋ ਮਿੰਟ ਚ ਚਲੀ ਗਈ।
ਆਏ ਆ, ਲੈ ਜਾਓ।
ਅਸੀਂ ਆਪਣੇ ਨੂੰ ਆਪਣੇ ਜੇਬਾਂ ਤੱਕ ਮਤਲਬ ਹੈ, ਕੁਛ ਨਹੀਂ ਹੈਗਾ। ਅਸੀਂ ਕਿਹੜਾ ਕਿਸੇ ਨੂੰ ਕੁਛ ਕਹਿਣਾ ਨਹੀਂ ਇੱਥੇ। ਆ ਗਈ, ਪੰਜ ਮਿੰਟ ਕਿਹੜਾ ਦਿੱਤਾ। ਤੀਜੀ ਸਰਕਾਰ, ਤੀਜੀ ਸਰਕਾਰ ਆਈ, ਅਸੀਂ ਕਿਉਂ ਬਣਾਈ, ਅਸੀਂ ਕਿਉਂ ਬਣਾਈ ਤੀਜੀ? ਨਹੀਂ, ਹੁਣ ਅੱਜ ਇਹ
ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਬ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ। ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਲ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਬੇਸ਼ਰਮੀ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਆ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਲੇ ਪ੍ਰੋਪਰ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ ਅੱਜ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ ਦੂਜੇ ਦਿਨ।
ਅੱਜ ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ MLA ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ?